ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾਂ, ਦਿਨ ਰੈਣ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਵੀ ਸਤਿਗੁਰ ਆਪਣਾ ਹਰਿ ਸਿਮਰੀ ਦਿਨ ਸਭ ਰੈਣ। ਆਪ ਤਿਆਗ ਸਰਨੀ ਪਵਾਂ, ਮੁਖ ਬੋਲੀ ਮਿੱਠੜੈ ਬੈਣ। ਜਨਮ ਜਨਮ ਕਾ ਵਿਛੋੜਿਆ, ਹਰ ਮੇਲੋ ਸੱਜਣ ਸੈਣ। ਜੋ ਜੀ ਹਰ ਤੇ ਵਿਛੋੜੇ, ਸੇ ਸੁਖ ਨਾ ਵਸਣ ਭੈਣ। ਹਰ ਪਿਣ ਹਰ ਪਿਰ ਬਿਨ ਚੈਨ ਨ ਪਾਈਐ, ਖੋਜ ਡਿਠੇ ਸਭ ਗੈਣ। ਆਪ ਕਮਾਣੇ ਵਿਛੜੀ, ਦੋਸ਼ ਨ ਕਾਹੂ ਦੇਣ। ਕਰ ਕਿਰਪਾ ਪ੍ਰਭ ਰਾਖ ਲਹਿ, ਹੋਰ ਨਾਹੀ ਕਰਨ ਕਰੇਣਾ। ਹਰ ਤੁਧ ਬਿਨ ਖਾਕੂ ਰੁਲਣਾ, ਕਹੀਐ ਕਿਥੈ ਬੈਣ। ਨਾਨਕ ਕੀ ਬੇਨੰਤੀਆਂ, ਹਰ ਸੁਰਜਣ ਦੇਖਾਂ ਨੈਣਾ। ਜੀ ਕੀ ਬਿਰਥਾ ਸੋ ਸੁਣੇ, ਹਰ ਸਮਰੱਥ ਪੁਰਖ ਅਪਾਰ। ਮਰਨ ਜੀਵਨ ਆਰਾਧਨਾ, ਸਭਨਾ ਕਾ ਆਧਾਰ। ਸਸਰੈ ਪਈਐ ਤਿਸ ਕੰਤ ਕੀ, ਵੱਡਾ ਜਿਸ ਪਰਵਾਰ। ਊਚਾ ਅਗੰਮ ਅਗਾਧ ਬੋਧ, ਕਿਸ ਅੰਤ ਨ ਪਾਰਾਵਾਰ। ਸੇਵਾ ਸਾ ਤਿਸ ਭਾਵਸੀ, ਸੰਤਾਂ ਕੀ ਹੋਏ ਸਾਰ। ਦੀਨਾ ਨਾਥ ਦਿਆਲ ਦੇਵ, ਪਤਿਤ ਉਧਾਰਨ ਹਾਰ। ਆਦ ਜੁਗਾਦੀ ਰਖਦਾ, ਸਚ ਨਾਮ ਕਰਤਾਰ। ਕੀਮਤ ਕੋਈ ਨਾ ਜਾਣਈ, ਕੋ ਨਾਹੀ ਤੋਲਣ ਹਾਰ। ਮਨ ਤਨ ਅੰਤਰ ਵਸ ਰਹੇ, ਨਾਨਕ ਨਹੀਂ ਸੁਮਾਰ। ਦਿਨ ਰੈਣ ਜ ਪ੍ਰਭ ਕੋ ਸੇਵਦੇ, ਤਿਨ ਕੈ ਸਦ ਬਲਿਹਾਰ। ਸੰਤ ਅਰਾਧਨ ਸਦ ਸਦਾ, ਸਭਨਾ ਕਾ ਬਖਸ਼ਿੰਦ। ਜੀਉ ਪਿੰਡ ਜਿਨ ਸਾਜਿਆ, ਕਰ ਕਿਰਪਾ ਦਿੱਤੀਆਂ ਜਿੰਦ। ਗੁਰ ਸ਼ਬਦੀ ਆਰਾਧੀਐ, ਜਪੀਐ ਨਿਰਮਲ ਮੰਤ। ਕੀਮਤ ਕਹਿਣ ਨ ਜਾਈਐ, ਪਰਮੇਸ਼ੁਰ ਬੇਅੰਤ। ਜਿਸ ਮਨ ਵਸੇ ਨਰਾਇਣੋ, ਸੋ ਕਹੀਐ ਭਗਵੰਤ। ਜੀ ਕੀ ਲੋਚਾ ਪੂਰੀਐ, ਮਿਲੈ ਸੁਆਮੀ ਕੰਤ। ਨਾਨਕ ਜੀਵੈ ਜਪ ਹਰੀ, ਦੋਖ ਸਭੇ ਹੀ ਹੰਤ। ਦਿਨ ਰੈਣ ਜਿਸ ਨਾ ਵਿਸਰੈ, ਸੋ ਹਰਿਆ ਹੋਵੈ ਜੰਤ। ਸਰਬ ਕਲਾ ਪ੍ਰਭ ਪੂਰਣੋ, ਮੰਝ ਨਿਮਾਣੀ ਥਾਉ। ਹਰ ਓਟ ਗਹੀ ਮਨ ਅੰਦਰੇ, ਜਪ ਜਪ ਜੀਵਾ ਨਾਉ। ਕਰ ਕਿਰਪਾ ਪ੍ਰਭ ਆਪਣੀ, ਜਨ ਧੂੜੀ ਸੰਗ ਸਮਾਉ। ਜਿਉ ਤੂੰ ਰਾਖੇ ਤਿਉ ਰਹਾ, ਤੇਰਾ ਦਿੱਤਾ ਪਹਿਨਾ ਖਾਉ। ਉਦਮ ਸੋਈ ਕਰਾਏ ਪ੍ਰਭ, ਮਿਲ ਸਾਧੂ ਗੁਣ ਗਾਉ। ਦੂਜੀ ਜਾਏ ਨਾ ਸੂਝਈ, ਕਿਥੈ ਕੂਕਣ ਜਾਉ। ਅਗਿਆਨ ਬਿਨਾਸਣ ਤਮ ਹਰਨ, ਊਚੇ ਅਗਮ ਅਮਾਉ। ਮਨ ਵਿਛੜਿਆ ਹਰ ਮੇਲੀਐ, ਨਾਨਕ ਇਹ ਸਵਾਉ। ਸਰਬ ਕਲਿਆਣਾ ਤਿਤ ਦਿਨ, ਹਰ ਪਰਸੀ ਗੁਰ ਕੇ ਪਾਉ। ਸਰਬ ਕਲਿਆਣਾ ਤਿਤ ਦਿਨ, ਹਰ ਪਰਸੀ ਗੁਰ ਕੇ ਪਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਛੱਤੀ ਅਤੇ ਇੱਕ ਸੌ ਸੈਂਤੀ ਦੇ ਉੱਪਰ ਅੰਕਿਤ ਹੈ।
ਇਸ ਪਾਵਨ ਬਾਣੀ ਦਾ ਜੋ ਸਰਲੇਖ ਹੈ, ਦਿਨ ਰੈਣ, ਸਤਿਗੁਰੂ ਜੀ ਸਮਝਾ ਰਹੇ ਹਨ, ਬਖਸ਼ਿਸ਼ ਕਰ ਰਹੇ ਹਨ। ਚਾਰ ਸ਼ਬਦ ਹਨ ਇਸ ਪੂਰੇ ਹੀ ਸਰਲੇਖ ਦੇ ਹੇਠਾਂ। ਮਾਝ ਮਹੱਲਾ ਪੰਜਵਾਂ, ਦਿਨ ਰੈਣ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਉਂਕਿ ਸਾਡੀ ਸਾਰੀ ਜ਼ਿੰਦਗੀ ਜਿਹੜੀ ਹੈ ਦਿਨ ਔਰ ਰੈਣ ਦੇ ਵਿੱਚ ਹੀ ਚੱਲ ਰਹੀ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ। ਸੇਵੀ ਸਤਿਗੁਰ ਆਪਣਾ ਹਰ ਸਿਮਰੀ ਦਿਨ ਸਭ ਰੈਣ। ਸਭ ਕਹਿੰਦੇ ਆਪਣੇ ਅਕਾਲ ਪੁਰਖ ਪਰਮੇਸ਼ਰ ਦੀ ਆਰਾਧਨਾ ਕਰੋ ਔਰ ਦਿਨ ਰਾਤ ਉਹਨੂੰ ਜਪਣਾ ਕਰੋ। ਆਪ ਤਿਆਗ ਸਰਨੀ ਪਵਾਂ, ਆਪਣੇ ਭਾਵ ਨੂੰ ਛੱਡ ਕੇ ਮੈਂ ਉਹਦੀ ਸ਼ਰਨ ਵਿੱਚ ਆਵਾਂ। ਮੁਖ ਬੋਲੀ ਮਿੱਠੜੇ ਬੈਣ, ਮੁਖ ਦੇ ਨਾਲ ਉਸ ਪਰਮੇਸ਼ਰ ਦੇ ਗੁਣਾਂ ਦਾ ਮੈਂ ਗਾਇਨ ਕਰਾਂ। ਤੇ ਸਤਿਗੁਰੂ ਕਹਿੰਦੇ ਭਾਈ ਫਿਰ ਅਰਦਾਸ ਕਰਨੀ, ਜਨਮ ਜਨਮ ਕਾ ਵਿਛੋੜਿਆ ਹਰ ਮੇਲੋ ਸੱਜਣ ਸੈਣ। ਕਿ ਹੇ ਸਤਿਗੁਰੂ, ਅਸੀਂ ਜਨਮ ਜਨਮਾਤਰਾਂ ਤੋਂ ਤੇਰੇ ਤੋਂ ਵਿਛੜੇ ਹੋਏ ਹਾਂ। ਹਰ ਮੇਲੋ ਸੱਜਣ ਸੈਣ, ਜੋ ਜੀ ਹਰ ਤੇ ਵਿਛੋੜੇ, ਜਿਹੜੇ ਜੀਵ ਅਕਾਲ ਪੁਰਖ ਹਰੀ ਤੋਂ ਵਿਛੜ ਜਾਂਦੇ ਆ, ਸੇ ਸੁਖ ਨਾ ਵਸਣ ਭੈਣ। ਸਖੀ ਸਹੇਲੀਆਂ ਭਾਵ ਭੈਣ ਜੋ ਪ੍ਰਭੂ ਦੀ ਭਗਤੀ ਕਰਨ ਵਾਲੇ, ਉਹਨਾਂ ਨੂੰ ਸੰਬੋਧਨ ਕਰਕੇ ਸਤਿਗੁਰੂ ਕਹਿ ਰਹੇ ਆ, ਜੋ ਜੀ ਹਰ ਤੇ ਵਿਛੋੜੇ ਸੇ ਸੁਖ ਨਾ ਵਸਣ ਭੈਣ। ਹਰ ਪਿਰ ਬਿਨ ਚੈਨ ਨਾ ਪਾਈਏ, ਹਰ ਪਿਰ ਬਿਨ ਚੈਨ ਨਾ ਪਾਈਏ, ਖੋਜ ਡਿਠੇ ਸਭ ਗੈਣ। ਗੈਣ ਮਤਲਬ ਸਾਰੀ ਜਗ੍ਹਾ, ਚਾਰੇ ਕੁੰਟਾਂ ਦੇਖ ਲਈਆਂ ਹਨ, ਪਰ ਹੇ ਸਤਿਗੁਰੂ ਤੇਰੇ ਤੋਂ ਬਿਨਾਂ ਚੈਨ ਨਹੀਂ ਹੈ। ਜਦੋਂ ਅਸੀਂ ਉਹਦੇ ਨਾਮ ਜਪਦੇ ਹਾਂ ਨਾ, ਸਾਹਿਬ ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਹੈ, ਕਹਿੰਦੇ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਬਹੁ ਪ੍ਰਕਾਰ ਖੋਜੇ ਸਭ ਤਾਂ ਕੋ ਬਿਖਮ ਨਾ ਜਾਈ ਲੈਣ।
ਸਾਧ ਸੰਗਤ ਜੀ, ਬਹੁਤ ਲੋਕ ਕਰਮ ਕਾਂਡ ਕਰਦੇ ਸੀ, ਅੱਜ ਵੀ ਕਰਦੇ ਆ। ਸਤਿਗੁਰੂ ਕਹਿੰਦੇ ਉਹਦੇ ਨਾਲ ਰੱਬ ਦੀ ਪ੍ਰਾਪਤੀ ਨਹੀਂ ਹੈ। ਪੂਜਾ ਵਰਤ ਤਿਲਕ ਇਸ਼ਨਾਨਾ, ਪੁੰਨ ਦਾਨ ਬਹੁ ਦੇਣ, ਕਹੂ ਨਾ ਸੀਜੇ ਕਹੂ ਨਾ ਭੀਜੇ ਸੰਜਮ ਸੁਆਮੀ ਬੋਲੇ ਮੀਠੇ ਬੈਣ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਬਹੁ ਪ੍ਰਕਾਰ ਖੋਜੇ ਸਭ ਤਾਂ ਕੋ ਬਿਖਮ ਨਾ ਜਾਈ ਲੈਣ। ਬਿਨ ਪਿਰ ਬਿਨ ਚੈਨ ਨਾ ਪਾਈਏ, ਖੋਜ ਡਿਠੇ ਸਭ ਗੈਣ। ਆਪ ਕਮਾਣੇ ਵਿਛੜੀ, ਮੈਂ ਆਪਣੇ ਕਰਮਾਂ ਕਰਕੇ ਪਰਮਾਤਮਾ ਤੋਂ ਵਿਛੜੀ ਹਾਂ। ਦੋਸ਼ ਨਾ ਕਾਹੂੰ ਦੇਣ। ਜਿਸ ਤਰ੍ਹਾਂ ਪਹਿਲੇ ਸ਼ਬਦ ਵਿੱਚ ਆਪਾਂ ਪੜ੍ਹਿਆ ਸੀ ਬਾਰਾਂ ਮਾਹ ਦੇ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਫਿਰ ਅੱਗੇ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਸੀ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂੰ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਆਪ ਕਮਾਣੇ ਵਿਛੜੀ ਦੋਸ਼ ਨਾ ਕਾਹੂੰ ਦੇਣ, ਕਰ ਕਿਰਪਾ ਪ੍ਰਭ ਰਾਖ ਲਿਓ ਹੋਰ ਨਾਹੀ ਕਰਨ ਕਰੇਣ। ਇਹ ਸਤਿਗੁਰੂ ਕਰਨ ਤੇ ਕਰਾਉਣ ਦੀ ਸਮਰੱਥਾ ਤੇਰੇ ਕੋਲ ਹੈ, ਤੁਸੀਂ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਮੇਲ ਲਓ, ਸਾਨੂੰ ਇਸ ਭਵ ਸਾਗਰ ਤੋਂ ਰੱਖ ਲਓ। ਕਿਉਂਕਿ ਹਰ ਤੁਧ ਬਿਨ ਖਾਕੂ ਰੋਲਣਾ, ਕਹੀਐ ਕਿੱਥੇ ਬੈਣ। ਕਿ ਹੇ ਸਤਿਗੁਰੂ ਪਰਮੇਸ਼ਰ ਵਾਹਿਗੁਰੂ ਜੀ, ਤੁਹਾਡੇ ਤੋਂ ਬਿਨਾਂ ਅਸੀਂ ਤਾਂ ਮਿੱਟੀ ਵਿੱਚ ਰੁਲ ਜਾਵਾਂਗੇ। ਕਹੀਏ ਕਿੱਥੇ ਬੈਣ, ਅਸੀਂ ਕਿੱਥੇ ਜਾ ਕੇ ਪੁਕਾਰ ਕਰੀਏ, ਤਰਲੇ ਲਈਏ। ਕਹੀਏ ਕਿੱਥੇ ਬੈਣ। ਨਾਨਕ ਕੀ ਬੇਨੰਤੀਆਂ ਹਰ ਸੁਰਜਣ ਦੇਖਾ ਨੈਣ। ਉਹ ਸ੍ਰਿਸ਼ਟ ਜਨ ਇਹਨਾਂ ਅੱਖਾਂ ਦੇ ਨਾਲ ਉਹਦੇ ਦਰਸ਼ਨ ਕਰਾਂ। ਨਾਨਕ ਕੀ ਬੇਨੰਤੀਆਂ ਹਰ ਸੁਰਜਣ ਦੇਖਾ ਨੈਣ। ਜੀ ਕੀ ਬਿਰਥਾ ਸੋ ਸੁਣੇ ਹਰ ਸਮਰੱਥ ਪੁਰਖ ਅਪਾਰ। ਸਾਡੀ ਜਿਹੜੀ ਜੀ ਦੀ ਬਿਰਥਾ ਹੈ, ਸਾਡੇ ਅੰਦਰਲੀ ਜਿਹੜੀ ਪੀੜਾ ਹੈ, ਉਹਨੂੰ ਪਰਮੇਸ਼ਰ ਅਕਾਲ ਪੁਰਖ ਸਮਰੱਥ ਹੀ ਜਾਣਦਾ ਹੈ। ਜੀ ਕੀ ਬਿਰਥਾ ਸੋ ਸੁਣੇ। ਜਿਸ ਤਰ੍ਹਾਂ ਇਹ ਸ਼ਬਦ ਆਪਾਂ ਪੜ੍ਹਦੇ ਨਾ, ਪੁਰਾਣੇ ਸਮਿਆਂ ਦੇ ਵਿੱਚ ਇਸ ਜੀ ਸ਼ਬਦ ਨੂੰ ਜੀਆ ਪੜ੍ਹਿਆ ਜਾਂਦਾ ਸੀ, ਪਰ ਜਿੱਥੇ ਸਤਿਗੁਰ ਨੇ ਜੀਆ ਲਿਖਿਆ ਨਾ ਸਾਧ ਸੰਗਤ ਜੀ, ਉੱਥੇ ਜੀਆ ਹੈ। ਤੁਸੀਂ ਰਹਿਰਾਸ ਪੜ੍ਹਦੇ ਹੋ, ਸੋਦਰ ਦੇ ਵਿੱਚ ਪੜ੍ਹਦੇ ਹੋ, ਸਭ ਜੀ ਤੁਮਾਰੇ ਜੀ ਤੂੰ ਜੀਆਂ ਕਾ ਦਾਤਾਰ। ਜਿੱਥੇ ਜੀਆਂ ਲਿਖਿਆ ਉੱਥੇ ਜੀਆਂ ਹੈ, ਜਿੱਥੇ ਜੀ ਹੈ ਉੱਥੇ ਜੀ ਹੈ। ਜੀਆਂ ਭਾਵ ਐੜੇ ਨੂੰ ਕੰਨਾ ਕਰਕੇ ਆਏ। ਤੇ ਸਭ ਕਹਿੰਦੇ ਜੀ ਕੀ ਬਿਰਥਾ ਸੋ ਸੁਣੇ ਹਰ ਸਮਰਥ ਪੁਰਖ ਅਪਾਰ। ਮਰਨ ਜੀਵਨ ਆਰਾਧਨਾ, ਮਰਨ ਜੀਵਨ ਹਰ ਵੇਲੇ ਉਹਨੂੰ ਅਸੀਂ ਯਾਦ ਕਰੀਏ। ਸਭਨਾ ਕਾ ਆਧਾਰ, ਉਹ ਸਾਰਿਆਂ ਦਾ ਸਹਾਰਾ ਹੈ।
ਸਸਰੈ ਪਈਐ ਤਿਸ ਕੰਤ ਕੀ, ਉਹ ਸਾਡਾ ਪਤੀ ਪਰਮੇਸ਼ਰ ਹੈ, ਸਾਡਾ ਸਹੁਰਾ ਘਰ ਹੈ, ਪਰਮਾਤਮਾ ਦਾ ਜਿਹੜਾ ਘਰ ਹੈ। ਸਸਰੈ ਪਈਐ ਤਿਸ ਕੰਤ ਕੀ, ਵੱਡਾ ਜਿਸ ਪਰਵਾਰ। ਇਹ ਹੁਣ ਉਹਨਾਂ ਲੋਕਾਂ ਵਾਸਤੇ ਵੀ ਇੱਕ ਸਤਿਗੁਰੂ ਸਮਝ ਦੇ ਰਹੇ ਆ ਜਿਹੜੇ ਲੋਕ ਆਪਣਾ ਘਰ-ਬਾਰ ਤਿਆਗ ਕੇ ਜੰਗਲਾਂ ਵਿੱਚ ਚਲੇ ਜਾਂਦੇ ਸਨ। ਕਹਿੰਦੇ ਜੀ ਪਰਿਵਾਰ ਨੂੰ ਛੱਡ ਦੇਣਾ, ਪਰਿਵਾਰ ਤਾਂ ਪਰਮੇਸ਼ਰ ਦਾ ਵੀ ਬਹੁਤ ਵੱਡਾ ਹੈ, ਆ ਪੂਰਾ ਪਰਿਵਾਰ ਹੀ ਹੈ ਨਾ, ਸੰਸਾਰ ਉਹਦਾ ਹੀ ਪਰਿਵਾਰ ਹੈ। ਪਰ ਇਹ ਵੀ ਨਾਲ ਗੁਰੂ ਸਾਹਿਬ ਨੇ ਹਦਾਇਤ ਕੀਤੀ ਵੀ ਐਸਾ ਨਾ ਹੋਵੇ ਕਿ ਸਿਰਫ ਪਰਿਵਾਰ ਦੀਆਂ ਜੈ ਜੈਕਾਰ ਕਰਦਾ ਰਹੇ, ਸਾਰੀ ਜ਼ਿੰਦਗੀ ਉਹਨਾਂ ਦੇ ਗੁਣ ਗਾਉਂਦਾ ਰਹੇ, ਰੱਬ ਨੂੰ ਭੁੱਲ ਜਾਏ। ਕਹਿੰਦੇ ਭਾਈ ਉਹ ਵੱਡੇ ਪਰਿਵਾਰ ਵਾਲੇ ਦੇ ਨਾਲ ਜੁੜ। ਸਸਰੈ ਪਈਐ ਤਿਸ ਕੰਤ ਕੀ, ਵੱਡਾ ਜਿਸ ਪਰਵਾਰ, ਉੱਚਾ ਅਗੰਮ ਅਗਾਧ ਬੋਧ, ਕਿਛ ਅੰਤ ਨਾ ਪਾਰਾਵਾਰ। ਬੜਾ ਉੱਚਾ ਹੈ, ਜਿੱਥੇ ਤੱਕ ਸਾਡੀ ਗਮਤਾ ਨਹੀਂ ਹੈ, ਸਾਡੇ ਅਗਾਧ ਬੋਧ ਹੈ ਪ੍ਰਮਾਤਮਾ ਜਿਹੜਾ ਹੈ। ਕਿਛ ਅੰਤ ਨਾ ਪਾਰਾਵਾਰ, ਸੇਵਾ ਸਾਹ ਤਿਸ ਭਾਵਸੀ, ਸੰਤਾਂ ਕੀ ਹੋਏ ਸਾਰ। ਉਹਦੀ ਸੇਵਾ ਭਗਤੀ ਤਾਂ ਹੀ ਉਹਨੂੰ ਭਾਉਂਦੀ ਹੈ ਜਦੋਂ ਅਸੀਂ ਪ੍ਰਭੂ ਪਿਆਰਿਆਂ ਦੇ ਚਰਨਾਂ ਦੀ ਧੂੜ ਬਣਦੇ ਹਾਂ। ਦੀਨਾਨਾਥ ਦਿਆਲ ਦੇਵ, ਪਤਿਤ ਉਧਾਰਨ ਹਾਰ। ਉਹ ਦੀਨਾਂ ਦਾ ਨਾਥ ਹੈ, ਉਹ ਦਿਆਲੂ ਹੈ। ਦੇਵ ਕਹਿੰਦੇ ਸਾਰਾ ਕੁਝ ਦੇਣ ਵਾਲਾ ਪਰਮਾਤਮਾ ਵਾਹਿਗੁਰੂ ਹੈ। ਪਤਿਤ ਉਧਾਰਨ ਹਾਰ, ਉਹ ਸਾਡੇ ਪਾਪਾਂ ਦਾ ਨਿਸਤਾਰਾ ਕਰਨ ਵਾਲਾ ਹੈ। ਪਤਿਤ ਉਧਾਰਨ ਹਾਰ। ਦੋ ਆਪਾਂ ਸ਼ਬਦ ਪੜ੍ਹਦੇ ਹਾਂ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਕਿੱਡੀ ਵੱਡੀ ਸਾਡੇ ਤੇ ਕਿਰਪਾ ਕੀਤੀ ਹੈ। ਕਹਿੰਦੇ ਭਾਈ ਉਹਨਾਂ ਦਾ ਵੀ ਸਤਿਗੁਰੂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾਮ ਲਿਆ, ਜਿਹੜੇ ਲੋਕ ਬੜੇ ਬਦਨਾਮ ਸਨ, ਪਰ ਉਹਨਾਂ ਨੇ ਪਰਮੇਸ਼ਰ ਦੀ ਭਗਤੀ ਕੀਤੀ। ਦੋ ਸ਼ਬਦ ਹੁੰਦੇ, ਇੱਕ ਬਦ ਤੇ ਇੱਕ ਬਦਨਾਮ। ਬਦ ਕਹਿੰਦੇ ਜਿਹੜਾ ਬਦੀਆਂ ਕਰਦਾ, ਸਾਰੇ ਆਪਾਂ ਬਦੀਆਂ ਕਰਦੇ ਹਾਂ, ਪਰ ਉਹ ਬਦਨਾਮ ਉਹ ਹੁੰਦਾ ਜਿਹੜਾ ਜਿਹਦੀਆਂ ਬਦੀਆਂ ਨਸ਼ਰ ਹੋ ਜਾਂਦੀਆਂ, ਸਮਾਜ ਦੇ ਵਿੱਚ ਦਿਖਣ ਲੱਗ ਜਾਂਦੀਆਂ, ਉਹਨੂੰ ਆਪਾਂ ਬਦਨਾਮ ਕਹਿੰਦੇ ਹਾਂ। ਗੁਰੂ ਸਾਹਿਬ ਕਹਿੰਦੇ ਸਮਾਜ ਕੀ ਪੂਰਾ ਸੰਸਾਰ ਜਾਣਦਾ ਸੀ, ਪਰ ਉਹਨੇ ਪਰਮਾਤਮਾ ਦੀ ਭਗਤੀ ਕੀਤੀ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਤੇ ਉਹ ਤਾਂ ਪਾਪੀਆਂ ਦਾ ਉਧਾਰਨ ਕਰਨ ਵਾਲਾ ਹੈ। ਇਹਦਾ ਮਤਲਬ ਇਹ ਨਹੀਂ ਕਿ ਆਪਾਂ ਪਾਪ ਕਰਾਂਗੇ ਫਿਰ ਕਹਿੰਦੇ ਅਖੰਡ ਪਾਠ ਕਰਾ ਲਾਂਗੇ ਤੇ ਸਾਡਾ ਪਾਪ ਉਤਰ ਜਾਣਗੇ। ਹਾਂ, ਉਹ ਤਾਂ ਪਤਿਤ ਉਧਾਰਨ ਹੈ, ਪਾਪੀਆਂ ਦਾ ਉਧਾਰ ਕਰਦਾ ਹੈ। ਤੇ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਪਾਪ ਕਰੀਏ।
ਕਹਿੰਦੇ ਦੀਨਾ ਨਾਥ ਦਿਆਲ ਦੇਵ ਪਤਿਤ ਉਧਾਰਨ ਹਾਰ, ਆਦ ਜੁਗਾਦੀ ਰੱਖਦਾ ਸੱਚ ਨਾਮ ਕਰਤਾਰ। ਉਹ ਪਰਮੇਸ਼ਰ ਦਾ ਨਾਮ ਕਰਤਾਰ ਹੈ। ਆਦ ਜੁਗਾਂ ਤੋਂ ਹੀ ਉਹ ਪਰਮੇਸ਼ਰ ਸਾਡੀ ਰੱਖਦਾ ਆਇਆ। ਰੋਜ਼ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਕੀਮਤ ਕੋਇ ਨਾ ਜਾਣਈ, ਕੋਇ ਨਾ ਕੋ ਨਾਹੀ ਤੋਲਣ ਹਾਰ। ਉਹਦੀ ਕੀਮਤ ਕੋਈ ਨਹੀਂ ਪਾ ਸਕਦਾ, ਨਾ ਕੋਈ ਜਾਣਦਾ ਹੈ, ਨਾ ਉਹ ਤੋਲਿਆ ਜਾ ਸਕਦਾ। ਮਨ ਤਨ ਅੰਤਰ ਵਸ ਰਹੇ, ਨਾਨਕ ਨਹੀਂ ਸਮਾਰ। ਉਹ ਮਨ ਤੇ ਤਨ ਦੇ ਵਿੱਚ ਵਸ ਰਿਹਾ ਹੈ। ਅੰਤਰ ਦੇ ਰਾਰੇ ਨੂੰ ਸਿਹਾਰੀ, ਅੰਤਰ ਅੰਦਰ ਵਸ ਰਿਹਾ। ਮਨ ਤਨ ਅੰਤਰ ਵਸ ਰਹੇ, ਨਾਨਕ ਨਹੀਂ ਸਮਾਰ। ਦਿਨ ਰੈਣ ਜੇ ਪ੍ਰਭ ਕੋ ਸੇਵਦੇ, ਜਿਹੜੇ ਦਿਨ ਰਾਤ ਪ੍ਰਮਾਤਮਾ ਦੀ ਆਰਾਧਨਾ ਕਰਦੇ ਆ। ਸਭ ਕਹਿੰਦੇ ਤਿਨ ਕੇ ਸਦ ਬਲਿਹਾਰ, ਮੈਂ ਸਦਾ ਉਹਨਾਂ ਤੋਂ ਬਲਿਹਾਰ ਜਾਂਦਾ। ਸੰਤ ਆਰਾਧਨ ਸਦ ਸਦਾ, ਸਭਨਾ ਕਾ ਬਖਸ਼ਿੰਦ। ਪ੍ਰਭੂ ਦੇ ਪਿਆਰੇ ਉਹਨੂੰ ਆਰਾਧਦੇ ਹਨ, ਉਹ ਸਦਾ ਹੀ ਸਾਰਿਆਂ ਦਾ ਬਖਸ਼ਿੰਦ ਹੈ। ਜੀਉ ਪਿੰਡ ਜਿਨ ਸਾਜਿਆ, ਕਰ ਕਿਰਪਾ ਦਿੱਤੀ ਹਣ ਜਿੰਦ। ਉਹ ਜਿੰਦ ਪਾ ਕੇ ਇਹ ਪਿੰਡ ਸਾਜਿਆ, ਸਾਡਾ ਸਰੀਰ ਸਾਜਿਆ। ਜੀਉ ਪਿੰਡ ਜਿਨ ਸਾਜਿਆ, ਕਰ ਕਿਰਪਾ ਦਿੱਤੀ ਅਣ ਜਿੰਦ। ਇਸ ਕਰਕੇ ਗੁਰ ਸ਼ਬਦੀ ਆਰਾਧੀਏ, ਜਪੀਏ ਨਿਰਮਲ ਮੰਤ। ਉਹਦੀ ਗੁਰੂ ਦੇ ਸ਼ਬਦ ਦੇ ਨਾਲ ਉਹਦੀ ਆਰਾਧਨਾ ਕਰੀਏ, ਗੁਰੂ ਦੀ ਸੋਝੀ ਲੈ ਕੇ ਉਹਦਾ ਨਿਰਮਲ ਮੰਤ, ਉਹਦਾ ਜਿਹੜਾ ਪਵਿੱਤਰ ਮੰਤਰ ਹੈ ਉਹਦਾ ਜਾਪ ਕਰੀਏ। ਗੁਰ ਸ਼ਬਦੀ ਆਰਾਧੀਏ, ਜਪੀਐ ਨਿਰਮਲ ਮੰਤ, ਕੀਮਤ ਕਹਿਣ ਨਾ ਜਾਈਏ, ਪਰਮੇਸ਼ੁਰ ਬੇਅੰਤ। ਉਹਦੀ ਕੀਮਤ ਨਹੀਂ ਕਹੀ ਜਾ ਸਕਦੀ, ਉਹ ਬੇਅੰਤ ਹੈ। ਹਾਂ, ਪਰ ਸਾਹਿਬ ਕਹਿੰਦੇ ਜਿਸ ਮਨ ਵਸੇ ਨਾਰਾਇਣੋ, ਸੋ ਕਹੀਐ ਭਗਵੰਤ। ਹੁਣ ਇੱਥੇ ਭਗਵੰਤ ਕਿਹਾ ਗਿਆ ਕਿ ਜਿਹਨਾਂ ਦੇ ਹਿਰਦੇ ਵਿੱਚ ਵਸਦਾ ਕੌਣ? ਨਾਰਾਇਣ ਵਾਹਿਗੁਰੂ ਪਰਮੇਸ਼ਰ ਵਸਦਾ ਹੈ। ਉਹ ਕੀ ਬਣ ਜਾਂਦੇ ਆ? ਕਹਿੰਦੇ ਜਿਸ ਮਨ ਵਸੇ ਨਾਰਾਇਣ, ਸੋ ਕਹੀਏ ਭਗਵੰਤ। ਇੱਥੇ ਭਗਵੰਤ ਦਾ ਅਰਥ ਹੈ ਵੱਡੇ ਭਾਗਾਂ ਵਾਲਾ ਬਣ ਜਾਂਦਾ। ਜੀ ਕੀ ਲੋਚਾਂ ਪੂਰੀਐ, ਮਿਲੈ ਸੁਆਮੀ ਕੰਤ। ਜਦੋਂ ਸੁਆਮੀ ਅਕਾਲ ਪੁਰਖ ਵਾਹਿਗੁਰੂ ਮਿਲਦਾ ਤੇ ਜੀ ਦੀ ਲੋਚ ਜਿਹੜੀ ਹੈ, ਉਹਦੀ ਇੱਛਾ ਜਿਹੜੀ ਹੈ, ਉਹ ਪੂਰੀ ਹੋ ਜਾਂਦੀ ਹੈ। ਨਾਨਕ ਜੀਵੈ ਜਪ ਹਰੀ, ਦੋਖ ਸਭੇ ਹੀ ਹੰਤ। ਜਿਹੜੇ ਉਸ ਹਰੀ ਅਕਾਲ ਪੁਰਖ ਪਰਮੇਸ਼ਰ ਨੂੰ ਜਪਦੇ ਆ, ਉਹਨਾਂ ਦੇ ਸਾਰੇ ਦੋਖ ਪਰਮਾਤਮਾ ਨਾਸ ਕਰ ਦਿੰਦਾ, ਹੰਤ ਕਰ ਦਿੰਦਾ। ਦੋਖ ਸਭੇ ਹੀ ਹੰਤ, ਦਿਨ ਰੈਣ ਜਿਸ ਨਾ ਵਿਸਰੇ, ਸੋ ਹਰਿਆ ਹੋਵੈ ਜੰਤ।
ਜਿਹਨੂੰ ਦਿਨ ਰਾਤ ਪਰਮਾਤਮਾ ਨਹੀਂ ਭੁੱਲਦਾ ਨਾ, ਸੋ ਹਰਿਆ ਹੋਵੈ ਜੰਤ। ਉਹ ਹਰਿਆ ਭਰਿਆ ਭਾਵ ਉਹ ਚੜ੍ਹਦੀ ਕਲਾ ਦੇ ਵਿੱਚ ਹੁੰਦਾ। ਦਿਨ ਰੈਣ ਜਿਸ ਨਾ ਵਿਸਰੈ, ਸੋ ਹਰਿਆ ਹੋਵੈ ਜੰਤ। ਸਰਬ ਕਲਾ ਪ੍ਰਭ ਪੂਰਨੋ, ਮੰਝ ਨਿਵਾਣੀ ਥਾਉ। ਗੁਰੂ ਸਾਹਿਬ ਕਹਿੰਦੇ ਉਹ ਸਾਰੀ ਕਲਾ ਦਾ ਸੰਪੂਰਨ ਆ ਪ੍ਰਮਾਤਮਾ। ਸਰਬ ਕਲਾ ਪ੍ਰਭ ਪੂਰਨੋ, ਕੋਈ ਬਾਰਾਂ ਕਲਾ, ਕੋਈ ਸੋਲਾਂ ਕਲਾ ਹੈ, ਪਰ ਜਿਹੜਾ ਸਤਿਗੁਰੂ ਪਰਮੇਸ਼ਰ ਨਾ ਵਾਹਿਗੁਰੂ ਹੈ, ਉਹ ਸਰਬ ਕਲਾ ਸਮਰੱਥ ਹੈ। ਗੁਰੂ ਸਾਹਿਬ ਕਹਿੰਦੇ ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ। ਉਹ ਸਾਰੀਆਂ ਕਲਾਂ ਦੇ ਵਿੱਚ ਸੰਪੂਰਨ ਹੈ। ਸਭ ਕਰੇ ਕਿਰਪਾ ਕਰ ਰਹੇ ਆ। ਸਰਬ ਕਲਾ ਪ੍ਰਭ ਪੂਰਨੋ, ਮੰਝ ਨਿਮਾਣੀ ਥਾਉ। ਹਰ ਓਟ ਗਹੀ ਮਨ ਅੰਦਰੇ। ਮੈਂ ਉਸ ਪਰਮੇਸ਼ਰ ਦੀ ਓਟ ਪਕੜ ਲਈ ਹੈ ਮਨ ਵਿੱਚ। ਜਪ ਜਪ ਜੀਵਾਂ ਨਾਉ, ਮੈਂ ਨਾਮ ਜਪ ਜਪ ਕੇ ਜੀ ਰਿਹਾ ਹਾਂ, ਆਤਮਿਕ ਆਨੰਦ ਪ੍ਰਾਪਤ ਹੋ ਰਿਹਾ ਹੈ। ਆਖਾਂ ਜੀਵਾਂ ਬਿਸਰੇ ਮਰ ਜਾਉ। ਕਰ ਕਿਰਪਾ ਪ੍ਰਭ ਆਪਣੀ, ਜਨ ਧੂੜੀ ਸੰਗ ਸਮਾਉ। ਹੇ ਸਤਿਗੁਰੂ ਕਿਰਪਾ ਕਰ, ਮੈਂ ਤੇਰੇ ਪਰਮੇਸ਼ਰ ਦੇ ਪਿਆਰਿਆਂ ਦੀ ਚਰਨ ਧੂੜ ਬਣ ਜਾ, ਭਾਵ ਉਹਨਾਂ ਦੀ ਸੰਗਤ ਕਰਾਂ, ਉਸ ਗੁਰਸਿੱਖਾਂ ਦੇ ਜੀਵਨ ਵਰਗਾ ਮੇਰਾ ਜੀਵਨ ਬਣ ਜਾਏ, ਇਹ ਮੇਰੇ ਮਨ ਦੀ ਲੋਚ ਹੈ। ਤੇ ਅਰਦਾਸ ਕੀਤੀ ਹੈ, ਜਿਉ ਤੂੰ ਰਾਖੇ ਤਿਉ ਰਹਾ, ਤੇਰਾ ਦਿੱਤਾ ਪਹਿਨਾ ਖਾਉ। ਹੇ ਸਤਿਗੁਰ ਮਹਾਰਾਜ, ਜਿੱਦਾਂ ਤੂੰ ਰੱਖੇ ਮੈਂ ਉੱਦਾਂ ਰਹਿਣ ਲਈ ਤਿਆਰ ਹਾਂ। ਤੇਰਾ ਦਿੱਤਾ ਪਹਿਨਾ ਖਾਉ, ਕਿ ਹੇ ਸਤਿਗੁਰੂ ਮਹਾਰਾਜ ਮੈਂ ਤੇਰਾ ਦਿੱਤਾ ਪਹਿਨ ਰਿਹਾ ਹਾਂ, ਖਾ ਰਿਹਾ ਹਾਂ। ਕਿਉਂਕਿ ਉਹ ਪਰਮਾਤਮਾ ਸਾਧ ਸੰਗਤ ਜੀ ਬਖਸ਼ੰਦ ਹੈ। ਵੱਖਰੀ ਗੱਲ ਹੈ, ਜਿਹੜੇ ਬਾਣੀ ਪੜ੍ਹਦੇ ਆ ਜਾਂ ਸੰਗਤ ਕਰਦੇ ਆ, ਉਹਨਾਂ ਦਾ ਜੀਵਨ ਬਣ ਜਾਂਦਾ। ਜਿਸ ਵੇਲੇ ਲੰਗਰ ਛਕਦੇ ਆ, ਘਰ ਵੀ ਪ੍ਰਸ਼ਾਦਾ ਛਕਦੇ ਆ, ਸਤਿਗੁਰੂ ਦਾ ਸ਼ੁਕਰ ਕਰਦੇ ਆ ਕਿ ਸਤਿਗੁਰੂ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵੇ, ਕਿਉਂਕਿ ਉਹ ਦੇਣ ਵਾਲਾ ਪਰਮੇਸ਼ਰ ਹੈ। ਜਿਹੜੇ ਲੋਕ ਨਖਰੇ ਕਰਦੇ ਆ ਨਾ, ਤੇ ਕਦੇ ਦੇਖੋ ਨਾ, ਉਹ ਵੀ ਬੰਦੇ ਆ ਜਿਹੜੇ ਕੂੜੇ ਦੇ ਵਿੱਚੋਂ ਕੱਢ ਕੇ ਵੀ ਖਾ ਲੈਂਦੇ ਆ, ਸ਼ੁਕਰ ਕਰਦੇ ਆ। ਸਾਨੂੰ ਛੱਤੀ ਪ੍ਰਕਾਰ ਦਾ ਭੋਜਨ ਦਿੱਤਾ ਹੈ, ਕਿੰਨਾ ਕੁਛ ਦਿੱਤਾ ਪਰਮੇਸ਼ਰ ਨੇ। ਸਤਿਗੁਰੂ ਹਦਾਇਤ ਕਰਦੇ ਆ, ਕਹਿੰਦੇ ਜਹ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਜਿਹਦੀ ਕਿਰਪਾ ਦੇ ਨਾਲ ਛੱਤੀ ਪ੍ਰਕਾਰ ਦਾ ਭੋਜਨ ਖਾ ਰਿਹਾ, ਤਿਸ ਠਾਕੁਰ ਕੋ ਰਖ ਮਨ। ਜਿਉ ਤੂੰ ਰਾਖੇ ਤਿਉ ਰਹਾ, ਤੇਰਾ ਦਿੱਤਾ ਪਹਿਨਾ ਖਾਉ। ਉਦਮ ਸੋਈ ਕਰਾਏ ਪ੍ਰਭ, ਮਿਲ ਸਾਧੂ ਗੁਣ ਗਾਓ। ਹੁਣ ਉਦਮ ਪਰਮਾਤਮਾ ਕਰਦਾ ਹੈ। ਮੈਂ ਹਮੇਸ਼ਾ ਬੇਨਤੀ ਕਰਦਾ, ਜੇ ਆਪਾਂ ਸੰਗਤ ਕਰ ਰਹੇ ਹਾਂ, ਸੇਵਾ ਕਰਦੇ ਹਾਂ, ਕਥਾ ਕਰ ਰਹੇ ਹਾਂ, ਕੀਰਤਨ ਕਰ ਰਹੇ ਹਾਂ, ਸੁਣ ਰਹੇ ਹਾਂ, ਇਹ ਉਦਮ ਪਰਮੇਸ਼ਰ ਆਪ ਕਰਦਾ ਹੈ। ਕਿਸੇ ਦੀ ਹਿੰਮਤ ਨਹੀਂ ਹੈ, ਕਿਸੇ ਦੀ ਮਿਸਾਲ ਨਹੀਂ ਹੈ ਕਿ ਮੈਂ ਕੋਈ ਦੋ ਕਦਮ ਚੱਲ ਸਕਾਂ, ਮੈਂ ਦੋ ਬਚਨ ਬੋਲ ਸਕਾਂ। ਇਹ ਪਰਮੇਸ਼ਰ ਕਰਾਉਂਦਾ, ਨਹੀਂ ਤਾਂ ਫਿਰ ਮਨੁੱਖ ਜਿਹੜਾ ਫਿਰ ਕਰਦਾ, ਫਿਰ ਹੰਕਾਰ ਕਰਦਾ। ਸਤਿਗੁਰ ਕਹਿੰਦੇ ਨਹੀਂ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਉਹ ਸਭ ਕੁਝ ਕਰਨ ਦੀ ਤੇ ਕਰਾਉਣ ਦੀ ਸਮਰੱਥਾ ਉਸ ਪਰਮੇਸ਼ਰ ਦੇ ਕੋਲ ਹੈ। ਉਦਮ ਸੋਈ ਕਰਾਏ ਪ੍ਰਭ, ਮਿਲ ਸਾਧੂ ਗੁਣ ਗਾਓ। ਕਹਿੰਦੇ ਗੁਰੂ ਨੂੰ ਮਿਲ ਕੇ ਉਸ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰਾਂ। ਦੂਜੀ ਜਾਏ ਨਾ ਸੂਝਈ, ਕਿੱਥੇ ਕੂਕਣ ਜਾਉ। ਕਹਿੰਦੇ ਦੂਸਰੀ ਜਗ੍ਹਾ ਕੋਈ ਨਹੀਂ ਸਮਝ ਜਾਂਦੀ, ਮੈਂ ਜਿੱਥੇ ਜਾ ਕੇ ਤਰਲੇ ਪਾਵਾਂ। ਦੂਜੀ ਜਾਏ ਨਾ ਸੂਝਈ, ਕਿੱਥੇ ਕੂਕਣ ਜਾਉ। ਅਗਿਆਨ ਬਿਨਾਸਣ ਤਮ ਹਰਨ, ਉੱਚੇ ਅਗੰਮ ਅਮਾਉ। ਉਹ ਪਰਮੇਸ਼ਰ ਵਾਹਿਗੁਰੂ ਜਿਹੜਾ ਨਾ ਅਗਿਆਨਤਾ ਦਾ ਨਾਸ਼ ਕਰਨ ਵਾਲਾ ਹੈ। ਅਗਿਆਨ ਬਿਨਾਸਣ ਤਮ ਹਰਨ, ਉੱਚੇ ਅਗੰਮ ਅਮਾਉ। ਅਮਾਉ ਕਹਿੰਦੇ ਆ ਜਿਹੜਾ ਮਾਪਿਆ ਨਹੀਂ ਜਾ ਸਕਦਾ, ਬੜਾ ਪਹੁੰਚ ਆ ਪਰਮਾਤਮਾ ਜਿਹੜਾ। ਆ ਜਿਹੜੇ ਅੱਜ ਦੇ ਗੁਰੂ ਬਣੇ ਫਿਰਦੇ ਨਾ, ਉਹਨਾਂ ਨੂੰ ਲੋਕੀ ਤੋਲਦੇ, ਲੱਡੂਆਂ ਦੇ ਨਾਲ ਤੋਲਦੇ, ਕਿਤੇ ਨਾਲ ਤੋਲਦੇ। ਰੱਬ ਜਿਹੜਾ ਪਰਮੇਸ਼ਰ ਨਾ ਤੋਲਿਆ ਨਹੀਂ ਜਾਂਦਾ। ਅਗਿਆਨ ਬਿਨਾਸਣ ਤਮ ਹਰਨ, ਉੱਚੇ ਅਗੰਮ ਅਮਾਉ। ਮਨ ਵਿਛੜਿਆ ਹਰ ਮੇਲੀਐ, ਨਾਨਕ ਏ ਸਵਾਉ। ਸਾਡਾ ਇਹ ਮਨੋਰਥ ਹੋਣਾ ਚਾਹੀਦਾ ਵੀ ਅਸੀਂ ਵਿਛੜੇ ਹੋਏ ਹਾਂ ਕਿ ਹੇ ਸਤਿਗੁਰੂ ਮਹਾਰਾਜ ਤੂੰ ਸਾਨੂੰ ਮਿਲਾ ਦੇ। ਇਹ ਸਾਰੇ ਯਤਨ ਆਪਾਂ ਕਰ ਰਹੇ ਹਾਂ, ਅਸੀਂ ਭੁੱਲੇ ਹਾਂ, ਵਿਛੜੇ ਹਾਂ, ਅਸੀਂ ਦੂਰ ਹਾਂ। ਇਹ ਯਤਨ ਆਪਾਂ ਕਰਦੇ ਹਾਂ। ਕਿ ਲੋਕ ਕਹਿੰਦੇ ਸੰਗਤ ਕਰਕੇ ਕੀ ਕਰਨਾ ਹੈ, ਕਈਆਂ ਦਾ ਮਤ ਹੁੰਦਾ ਹੈ ਗੁਰਦੁਆਰੇ ਜਾ ਕੇ ਕੀ ਕਰਨਾ ਹੈ। ਭਾਈ ਗੁਰਦੁਆਰੇ ਤੋਂ ਹੀ ਆ ਸਕਦੇ ਆ ਜਿਨ੍ਹਾਂ ਦੇ ਉੱਪਰ ਪਰਮੇਸ਼ਰ ਕਿਰਪਾ ਕਰਦਾ, ਜਿਨ੍ਹਾਂ ਨੂੰ ਕਿਰਪਾ ਬਖਸ਼ਿਸ਼ ਕਰਦਾ। ਇਹ ਸਭ ਤੋਂ ਵੱਡੀ ਸ੍ਰਿਸ਼ਟ ਮੱਤ ਹੈ ਗੁਰੂ ਸਾਹਿਬ ਦੀ, ਜਿਹਨੂੰ ਮਿਲ ਜਾਂਦੀ ਉਹ ਤਰ ਜਾਂਦਾ ਹੈ। ਆਪ ਸਾਰੇ ਬਚਨ ਪੜ੍ਹਦੇ ਹੋ ਸਤਿਗੁਰੂ ਦੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰੂ ਕਿਰਪਾ ਕਰ ਦਿੰਦੇ ਆ, ਬਖਸ਼ਿਸ਼ ਕਰ ਦਿੰਦੇ ਆ। ਗੁਰੂ ਸਾਹਿਬ ਕਹਿੰਦੇ ਇਹ ਤਾਂ ਬਹੁਤ ਉੱਚਾ ਸ੍ਰੇਸ਼ਟ ਥਾਂ ਹੈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਏ। ਜਦੋਂ ਅਸੀਂ ਸੰਗਤ ਕਰਦੇ, ਗੁਰੂ ਸਾਹਿਬ ਮਹਾਰਾਜ ਸਾਡੇ ਤੇ ਕਿਰਪਾ ਕਰਦੇ। ਕਦੋਂ ਅਸੀਂ ਸੰਗਤ ਵਿੱਚ ਜੁੜ ਜਾਂਦੇ ਹਾਂ, ਸੰਗਤ ਦੀ ਸਾਨੂੰ ਪ੍ਰਾਪਤੀ ਹੁੰਦੀ ਹੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਸਾਡਾ ਮਨੋਰਥ ਹੋਣਾ ਚਾਹੀਦਾ ਹੈ ਕਿ ਅਸੀਂ ਵਿਛੜੇ ਹੋਏ ਹਾਂ। ਮਨ ਵਿਛੜਿਆ ਹਰ ਮੇਲੀਐ, ਨਾਨਕ ਏ ਸਵਾਉ। ਸਰਬ ਕਲਿਆਣਾ ਜਿਤ ਦਿਨ। ਗੁਰੂ ਸਾਹਿਬ ਕਹਿੰਦੇ ਸਾਰੀਆਂ ਖੁਸ਼ੀਆਂ ਤੁਹਾਨੂੰ ਮਿਲਣਗੀਆਂ।
ਸਰਬ ਕਲਿਆਣਾ ਤਿਤ ਦਿਨ, ਜਿਹਦਾ ਰੋਜ਼ ਆਪਾਂ ਪੜ੍ਹਦੇ ਹਾਂ ਨਾ, ਨਾਨਕ ਭਗਤਾਂ ਸਦਾ ਵਿਗਾਸ, ਉਹਨਾਂ ਦੇ ਅੰਦਰ ਹਮੇਸ਼ਾ ਹੀ ਖੇੜਾ ਬਣਿਆ ਰਹਿੰਦਾ। ਦੁਨੀਆ ਦੇ ਦੁੱਖ ਆਉਂਦੇ ਆ, ਚਲੇ ਜਾਂਦੇ ਆ, ਬਹੁਤ ਕੁਝ ਹੁੰਦਾ ਸੰਸਾਰ ਦੇ ਵਿੱਚ, ਪਰ ਉਹ ਹਮੇਸ਼ਾ ਇੱਕ ਜਿਹੀ ਅਵਸਥਾ ਦੇ ਵਿੱਚ ਜੀਵਨ ਬਤੀਤ ਕਰਦੇ। ਸਰਬ ਕਲਿਆਣਾ ਤਿਤ ਦਿਨ ਹਰ ਪਰਸੀ ਗੁਰ ਕੇ ਪਾਉ। ਜਦੋਂ ਅਸੀਂ ਗੁਰੂ ਦੇ ਚਰਨਾਂ ਨੂੰ ਪਰਸਦੇ ਹਾਂ, ਗੁਰੂ ਦੇ ਚਰਨ ਕੀ ਹਨ? ਗੁਰੂ ਦਾ ਨਾਮ, ਗੁਰੂ ਦੀ ਬਾਣੀ ਜਿਹੜੀ ਹੈ, ਘਰ ਘਰ ਪ੍ਰਣਾਮ ਚਿੱਤ ਚਰਨ ਨਾਮ, ਹਰ ਪਰਸੀਏ ਗੁਰ ਕੇ ਪਾਉ। ਤੇ ਇਹ ਸਤਿਗੁਰੂ ਮਹਾਰਾਜ ਆਪ ਕਿਰਪਾ ਕਰਦੇ। ਸਾਡਾ ਜਿਹੜਾ ਜੀਵਨ ਹੀ ਹੈ, ਇਸ ਬਾਣੀ ਦਾ ਨਾਮ ਹੈ ਸਰਲੇਖ ਜਿਹੜਾ ਦਿਨ ਤੇ ਰੈਣ। ਸਾਡੀ ਜ਼ਿੰਦਗੀ ਸਾਰੀ ਦਿਨ ਰਾਤ ਹੈ। ਇਹਨੂੰ ਸਤਿਗੁਰੂ ਨੇ ਰੈਣ ਕਿਹਾ, ਗੁਰੂ ਸਾਹਿਬ ਨੇ ਸਾਰੀ ਜ਼ਿੰਦਗੀ ਨੂੰ ਰਾਤ ਕਹਿ ਦਿੱਤਾ। ਕਹਿੰਦੇ ਰੈਣ ਗਵਾਈ ਸੋਏ ਕਹਿ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾ। ਸਾਰੀ ਰਾਤ ਨਿਕਲ ਗਈ, ਸੌ ਸੌਂ ਕੇ ਕੱਢ ਦਿੱਤੀ, ਦਿਨ ਖਾ ਪੀ ਕੇ ਗੁਜ਼ਾਰ ਦਿੱਤਾ। ਇਹ ਦਿਨ ਰਾਤ ਦੇ ਚੱਕਰ ਚੱਲਦਾ ਪਿਆ। ਗੁਰੂ ਸਾਹਿਬ ਮਹਾਰਾਜ ਰੋਜ਼ ਆਪਾਂ ਬਾਣੀ ਪੜ੍ਹਦੇ ਹਾਂ, ਸਾਹਿਬ ਕਹਿੰਦੇ ਦਿਵਸ ਰਾਤ ਦੋਏ ਦਾਈ ਦਾਇਆ। ਇਹ ਦਿਨ ਤੇ ਰਾਤ ਦਾਈ ਤੇ ਦਾਇਆ ਹੈ। ਦਾਈ ਮਤਲਬ ਜਿੱਦਾਂ ਅੱਜ ਵੀ ਘਰਾਂ ਦੇ ਵਿੱਚ ਬੱਚਿਆਂ ਨੂੰ ਸੰਭਾਲਣ ਵਾਸਤੇ ਬ- ਲੇਡ ਬੀਬੀਆਂ ਬਾਈਆਂ ਰੱਖੀਆਂ ਜਾਂਦੀਆਂ, ਤੇ ਇੱਕ ਖੜਾਵਾ ਹੁੰਦਾ ਤੇ ਖੜਾਵੀ ਕਹਿੰਦੇ ਸੀ ਪੁਰਾਣੇ ਸਮਿਆਂ ਵਿੱਚ ਬੱਚਿਆਂ ਨੂੰ ਖਿਡਾਉਣਾ, ਬੱਚਿਆਂ ਨੂੰ ਕੁਛ ਨਾ ਕੁਛ ਖਿਲਾਈ ਜਾਣ, ਮਤਲਬ ਬੱਚੇ ਨਹੀਂ ਸੰਭਾਲ ਹੁੰਦੇ ਨਾ, ਜਿਸ ਤਰ੍ਹਾਂ ਪੁਰਾਣੇ ਸਮੇਂ ਵਿੱਚ ਵੀ ਹੁੰਦੇ ਸੀ, ਵੱਡੇ ਵੱਡੇ ਬੰਦੇ ਇਹੀ ਕੁਛ ਕਰਦੇ ਸੀ। ਕਹਿੰਦੇ ਦਿਵਸ ਰਾਤ ਦੋਏ ਦਾਈ ਦਾਇਆ, ਇਹ ਦਿਨ ਤੇ ਰਾਤ ਖੜਾਵਾ ਤੇ ਖੜਾਵੀ ਜਿਹੜੇ ਸਾਨੂੰ ਖੜਾ ਰਹੇ, ਸਾਰੇ ਦਿਨ ਖੜਾਉਂਦੇ। ਖੇਲੇ ਸਗਲ ਜਗਤ, ਸਾਰਾ ਸੰਸਾਰ ਖੇਡ ਰਿਹਾ ਹੈ। ਇਹ ਬਕ ਵੈਸੇ ਇਹ ਗੱਲ ਸਾਨੂੰ ਬਹੁਤ ਜ਼ਰੂਰੀ ਹੈ, ਸਿੱਖਾਂ ਨੂੰ ਤਾਂ ਸੋਚਣੀ ਪਏਗੀ। ਆ ਜਿਹੜੇ ਬੱਚਿਆਂ ਦੇ ਘਰ ਰੱਖਦੇ, ਮੈਂ ਇੱਕ ਸੁਣਿਆ ਸੀ ਪੰਜਾਬ ਦੇ ਵਿੱਚ, ਉਹ ਦੋਨੇ ਮੀਆਂ ਬੀਬੀ ਨੌਕਰੀ ਕਰਦੇ ਸੀ, ਬੱਚਿਆਂ ਨੂੰ ਬੱਚਿਆਂ ਦੇ ਵਾਸਤੇ ਉਹ ਰੱਖੇ ਸੀ ਜਿਹੜੇ ਬਿਹਾਰ ਤੋਂ ਆਉਂਦੇ ਆ, ਤੇ ਦੋ ਚਾਰ ਸਾਲ ਵਿੱਚ ਉਹ ਹਮਕੋ ਤੁਮਕੋ ਬੱਚੇ ਕਰਨ ਲੱਗ ਗਏ। ਜਿੱਦਾਂ ਉਹ ਬੋਲਦੀਆਂ ਸੀ ਉਹਦੇ ਬੱਚੇ ਕਰਨ ਲੱਗ ਗਏ। ਜਿੱਦਾਂ ਦੀ ਸੰਗਤ ਕਰਾਓਗੇ ਉੱਦਾਂ ਕਰਨ ਲੱਗ ਗਏ। ਸਾਡੇ ਕੋਲ ਟਾਈਮ ਕੋਈ ਨਹੀਂ, ਆ ਕੇ ਰੋਟੀ ਖਾ ਕੇ ਸੌਂ ਜਾਂਦੇ ਸੀ, ਸਵੇਰੇ ਉੱਠ ਕੇ ਤਿਆਰ ਹੋ ਕੇ ਚਲੇ ਜਾਣਾ, ਸਾਰੀ ਦਿਹਾੜੀ ਉਹਨਾਂ ਹਮਕੋ ਤੁਮਕੋ ਹਮਕੋ ਤੁਮਕੋ, ਉੱਦਾਂ ਦਾ ਉਹਨਾਂ ਦਾ ਸੁਭਾਅ ਬਣ ਗਿਆ, ਉੱਦਾਂ ਦੀ ਉਹਨਾਂ ਦੀ ਬੋਲੀ ਬਣ ਗਈ, ਜਿੱਦਾਂ ਦਾ ਅਸੀਂ ਜਿੱਦਾਂ ਦੀ ਸੰਗਤ ਕਰਦੇ। ਸਤਿਗੁਰੂ ਕਹਿੰਦੇ ਗੁਰੂ ਦੇ ਚਰਨ ਪਰਸੋ, ਗੁਰੂ ਦੀ ਸ਼ਰਨ ਵਿੱਚ ਆਓ, ਸਰਬ ਕਲਿਆਣਾ ਤਿਤ ਦਿਨ ਹਰ ਪਰਸੀਏ ਗੁਰ ਕੇ ਪਾਉ। ਇਹ ਦਿਨ ਰਾਤ ਜਿਹੜੀ ਗੁਰੂ ਸਾਹਿਬ ਮਹਾਰਾਜ ਨੇ ਸਿਰਲੇਖ ਦਿੱਤਾ ਹੈ, ਅੱਗੇ ਸਤਿਗੁਰੂ ਮਹਾਰਾਜ ਕਿਰਪਾ ਕਰਨਗੇ। ਅੱਗੇ ਮਾਝ ਕੀ ਵਾਰ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ। ਉਹਦੇ ਵਿੱਚ ਗੁਰੂ ਸਾਹਿਬ ਮਹਾਰਾਜ ਨੇ ਇੱਕ ਸਿਰਲੇਖ ਦਿੱਤਾ ਹੈ, ਮਲਕ ਮਰੀਦ ਤਥਾ ਚੰਦਰਹੜਾ ਸੋਹਿਆਂ ਕੀ ਧੁਨ ਗਾਵੇ। ਇਹ ਕੀ ਹੈ, ਇਹਦੇ ਕਿਹਦੇ ਵਾਸਤੇ ਸਤਿਗੁਰੂ ਨੇ ਲਿਖਿਆ, ਅੱਗੇ ਕੱਲ੍ਹ ਆਪਾਂ ਵਿਚਾਰ ਕਰਾਂਗੇ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।